ਕੀ ਨਾਮ ਤੁਹਾਡਾ ਤੇ ਕਿੱਥੋਂ ਆ ਰਹੇ ਤੇ ਕਿੱਥੇ ਜਾਣਾ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਦਿਲਕਸ਼ਪ੍ਰੀਤ ਸਿੰਘ ਜੇ, ਨਿਵਾਸੀ ਪੁਰਾਣਾ ਚਾਲਾ। ਆਪਾਂ ਗੁਰਦਾਸਪੁਰ ਆਏ ਹਾਂ ਕਿਸੇ ਕੰਮ ਤੋਂ, ਕੋਈ ਸਮਾਨ ਲੈਣਾ ਸੀ। ਆਪਾਂ ਸਿਟੀ ਥਾਣੇ ਲਾਗੋਂ ਆਪਣੇ ਪਿੰਡ ਨੂੰ ਜਾਣ ਡੇ ਹਾਂ, ਚੁੰਗੀ ਵੱਲ ਨੂੰ ਜਾਣ ਡੇ ਹਾਂ, ਕਾਹਨੂੰਵਾਨ ਚੁੰਗੀ ਨੂੰ। ਤੇ ਉੱਧਰੋਂ ਗੱਡੀ ਆਉਂਦੀ ਆ ਬੜੀ ਤੇਜ਼, 70-80 ਦੀ ਸਪੀਡ 'ਤੇ ਸ਼ਹਿਰ ਦੇ ਵਿੱਚ ਹੀ, ਅਤੇ ਉਹ ਕੱਟ ਕਰਕੇ ਰੋਂਗ ਵੇ ਲਿਆ ਕੇ ਸਾਡੇ ਕੋਲ, ਤਿੰਨ ਜਣੇ ਆਪਾਂ ਮੋਟਰਸਾਈਕਲ 'ਤੇ ਹਾਂ ਬੁਲਟ 'ਤੇ, ਅਤੇ ਉਹ ਸਿੱਧੀ ਲਿਆ ਕੇ ਸਾਡੇ ਪੈਰ 'ਚ ਮਾਰਦਾ ਆ। ਅਤੇ ਮੇਰੀ ਪੈਰ ਵੇਖ ਲਓ ਤੁਸੀਂ, ਸਾਰਾ ਸਾਰਾ ਹੀ ਉਹਨੇ ਫਰੈਕਚਰ ਕਰਤਾ ਆ। ਅਤੇ ਜਿਹੜਾ ਮੇਰਾ ਦੂਜਾ ਫਰੈਂਡ ਵਾ, ਉਹਦਾ ਚੂਲਾ ਟੁੱਟ ਗਿਆ ਜੇ, ਅਤੇ ਜਿਹੜਾ ਤੀਜਾ ਜੇ ਉਹ ਵੀ ਜ਼ਖਮੀ ਜੇ। ਅਤੇ ਇਹੀ ਕਹਿਣਾ ਚਾਹਾਂਗੇ ਜੀ, ਉਹਨੇ ਜਦੋਂ ਸਾਨੂੰ ਆ ਕੇ, ਮਤਲਬ ਆਇਆ ਤਾਂ ਹੈਗਾ ਵਾ, ਪਰ ਉਹਨੇ ਸ਼ਰਾਬ ਇੰਨੀ ਕੁ ਪੀਤੀ ਕਿ ਉਹਨੂੰ ਆਪਣੀ ਸੁਰਤ ਨਹੀਂ ਹੈਗੀ। ਉਹਨੂੰ ਇਹੀ ਕਹਿਣਾ ਚਾਹਾਂਗੇ ਕਿ ਸਾਨੂੰ ਹੋ ਤਾਂ ਚੱਲ ਜੋ ਹੋਣਾ ਹੀ ਹੋ ਗਿਆ ਵਾ, ਪਰ ਉਹਨੂੰ ਨਾ ਛੱਡੇ ਮੁਲਾਜ਼ਮ ਜਿਹੜੇ ਨੇ, ਸਾਰੀ ਪੰਜਾਬ ਪੁਲਿਸ ਉਹਨੂੰ ਨਾ ਛੱਡੇ, ਜਿਹੜੀ ਸਜ਼ਾ ਬਣਦੀ ਵੱਧ ਤੋਂ ਵੱਧ ਦੇਵੋ ਉਹਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ ਆਪਣਾ ਤੇ ਕਿੱਥੋਂ ਪੇਸ਼ੈਂਟ ਕਿੱਥੋਂ ਆਏ ਆ ਤੇ ਕਿੱਦਾਂ ਦੀ ਕੰਡੀਸ਼ਨ ਹੈ ਉਹਨਾਂ ਦੀ?
ਪੇਸ਼ੈਂਟਸ ਦਾ ਐਕਸੀਡੈਂਟ ਹੋਇਆ ਸੀਗਾ। ਇਹ ਫਿਲਹਾਲ ਅਸੀਂ ਮੈਂ ਸਿਮਰਨ ਹਸਪਤਾਲ ਤੋਂ ਬੋਲ ਰਿਹਾ। ਪੇਸ਼ੈਂਟਸ ਤਿੰਨ ਮਰੀਜ਼ ਸੀਗੇ, ਮੋਟਰਸਾਈਕਲ 'ਤੇ ਜਾ ਰਹੇ ਸੀ, ਜਿਨ੍ਹਾਂ ਦਾ ਇੱਕ ਡਾਇਰੈਕਟ ਹੈਡ ਔਨ ਕੋਲੀਜਨ ਹੋਇਆ ਹੈ ਕਾਰ ਦੇ ਨਾਲ। ਇਹਨਾਂ ਵਿੱਚੋਂ ਦੋ ਮਰੀਜ਼ਾਂ ਦੀ ਕੰਡੀਸ਼ਨ ਜਿਹੜੀ ਉਹ ਕਾਫੀ ਕ੍ਰਿਟੀਕਲ ਹੈ, ਇੱਕ ਪੇਸ਼ੈਂਟ ਤੋਂ ਮਾਈਨਰ ਇੰਜਰੀਸ ਆਈਆਂ ਨੇ। ਜਿਹੜੇ ਕ੍ਰਿਟੀਕਲ ਇੰਜਰੀਸ ਵਾਲੇ ਪੇਸ਼ੈਂਟਸ ਹੈਗੇ ਆ, ਉਹਨਾਂ ਚੋਂ ਇੱਕ ਨੂੰ ਦਾ ਫੀਮਰ ਫ੍ਰੈਕਚਰ ਹੋ ਗਿਆ ਅਤੇ ਨਾਲ ਪੈਰ ਕਾਫੀ ਉਹਨਾਂ ਦਾ ਕ੍ਰਸ਼ ਇੰਜਰੀ ਹੋ ਗਈ ਹੈ ਅਤੇ ਕਾਫੀ ਵੱਡਾ ਜ਼ਖਮ ਹੈ। ਦੂਸਰੇ ਪੇਸ਼ੈਂਟ ਜਿਹਦੀ ਪੈਲਵਿਸ ਦਾ ਫ੍ਰੈਕਚਰ ਹੋ ਗਿਆ, ਨਾਲ ਉਹਦੇ ਫੀਮਰ ਦੀ ਡਿਸਲੋਕੇਸ਼ਨ, ਯਾਨੀ ਕਿ ਦੋਨੋਂ ਸੀਰੀਅਸ ਇੰਜਰੀਜ਼ ਨੇ, ਜਿਨ੍ਹਾਂ ਨੂੰ ਕਾਫੀ ਅਟੈਂਸ਼ਨ ਚਾਹੀਦੀ ਹੈ ਸਾਡੀ।
ਹੁਣ ਤੁਹਾਡੇ ਵੱਲੋਂ ਕਿੱਦਾਂ ਦੀ ਰਾਹਤ ਦਿੱਤੀ ਜਾ ਰਹੀ ਹੈ?
ਹਾਂਜੀ।
ਪੇਸ਼ੈਂਟ ਨੂੰ ਕਿੱਦਾਂ ਦੀ ਰਾਹਤ ਦਿੱਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਰਾਹਤ ਮਤਲਬ
ਰਾਹਤ ਮਤਲਬ ਕਿੱਦਾਂ ਦੀ ਉਹਨਾਂ ਮੈਡੀਸਨ ਵਗੈਰਾ ਕਿਸ
ਰਾਤ ਕਹਿੰਦੇ ਕਿੱਦਾਂ?
ਕਿ ਮੈਕਸੀਮਮ ਹੁਣ ਹਾਂ, ਫਿਲਹਾਲ ਜੇ ਪੇਸ਼ੈਂਟਸ ਜਿਹੜੇ ਨੇ ਉਹ ਐਮਰਜੈਂਸੀ ਚ ਆਏ ਨੇ, ਇਹਨਾਂ ਦਾ ਫਸਟ ਏਡ ਕਰ ਰਹੇ ਹਾਂ, ਸਟੇਬਲਾਈਜ਼ ਕਰ ਰਹੇ ਹਾਂ ਉਹਨਾਂ ਨੂੰ।
ਐਮਰਜੈਂਸੀ
ਬੇਹੋਸ਼।
ਹਾਂਜੀ, ਔਰ ਇਹਨਾਂ ਨੂੰ ਆਪਾਂ ਸਟੇਬਲਾਈਜ਼ ਕਰਕੇ ਫਿਰ ਅੱਗੇ ਜਿਹੜਾ ਫਰਦਰ ਟਰੀਟਮੈਂਟ, ਜਿਹੜਾ ਡੈਫੀਨੇਟਿਵ ਆਪਰੇਟਿਵ ਟਰੀਟਮੈਂਟ ਆ, ਉਹ ਦੁਬਾਰਾ ਕੱਲ੍ਹ ਤੋਂ ਸਿਰ ਤੋਂ ਸ਼ੁਰੂ ਹੋਵੇਗਾ। ਫਿਲਹਾਲ ਆਪਾਂ ਪੇਸ਼ੈਂਟ ਨੂੰ ਸਟੇਬਲਾਈਜ਼ ਕੰਡੀਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।